ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਬਾਈ ਦੇ ਦੋ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪੂਰਨ ਸਿੰਘ ਜੀ ਭਾਈ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ, ਉਹ ਨਾਲ ਦੀ ਨਾਲ ਹੀ।
ਠੀਕ ਆ ਜੀ, ਦੋ ਨਗ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ, ਪਹਿਲੇ ਸੂਏ ਨੇ ਜੀ 20 ਕਿਲੋ ਦੁੱਧ ਦਿੱਤਾ ਉਹਨਾਂ ਨੇ ਦੱਸਿਆ ਨੂੰ।
ਠੀਕ ਆ ਜੀ।
ਤੇ ਦੂਜਾ ਸੂਆ ਸੂਣਾ ਉਹਨਾਂ ਨੇ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ 5 ਤੋਂ 6 ਦਿਨ ਲੈ ਜੂਗੀ।
ਠੀਕ ਆ, 5 ਤੋਂ 6 ਦਿਨ ਲੈ ਜੂ। ਕਿੰਨੇ ਕਿਲੋ ਦੁੱਧ ਦੀ ਉਮੀਦ ਆ ਜੀ?
ਇਹ 22 23 ਦਾ ਦੇਊਗੀ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ, ਦੂਜੇ ਸੂਏ ਸੂਣਾ ਗਾਂ ਨੇ, ਪਹਿਲੇ ਸੂਏ 18-19 ਕਿਲੋ ਦੁੱਧ ਦਿੱਤਾ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਵਲ ਢਿੱਲਾ ਬਹੁਤ ਨੇ ਹਵਾਨੇ 'ਚ। ਲਿਆਓ ਵੀਰ ਵਾਪਸ, ਹਜੇ 5-6 ਦਿਨ ਪਏ ਨੇ, ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ ਗਾਂ ਨੇ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਸੋਹਣਾ ਮੂੰਹ ਮੱਥਾ। ਠੰਡੀ ਸੀਲ ਆ ਜੀ ਪੂਰੀ?
ਹਾਂਜੀ ਹਾਂਜੀ।
ਪੂਰੀ ਠੰਡੀ ਸੀਲ ਆ ਜੀ, ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ।
ਲਓ।
ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਫਿਟਿੰਗ ਵਾਲਾ ਹਵਾਨਾ, ਬਹੁਤ ਢਿੱਲਾ ਪਈਆਂ ਨੇ ਹਜੇ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਜੀ 60,000 ਆ ਤੇ 58,000 ਦੀ ਦੇਵਾਂਗੇ।
ਠੀਕ ਆ ਜੀ। ਬਾਈ ਨੇ ਛੋਟਾ ਜਿਹਾ ਮੁੱਲ ਕੀਤਾ ਗਾ, 58,000 ਦੀ ਆ। ਬਾਈ ਕਹਿੰਦਾ ਯੈਸ ਨੋ ਪ੍ਰਾਈਸ ਆ। ਬਾਕੀ ਦੇਖ ਸਕਦੇ ਹੋ, ਸੋਹਣੀ ਸੁਨੱਖੀ ਗਾਂ ਹੈ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਪਹਿਲੇ ਸੂਏ ਸੂਣਾ ਜੀ ਅਜੇ।
ਠੀਕ ਆ ਜੀ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ 6 ਤੋਂ 7 ਦਿਨ ਲਊਗੀ ਜੀ।
ਠੀਕ ਆ, 6 ਤੋਂ 7 ਦਿਨਾਂ ਦੀ ਕੱਚੀ ਹੈ। ਠੰਡੀ ਸੀਲ ਆ ਜੀ ਪੂਰੀ?
ਹਾਂਜੀ ਹਾਂਜੀ।
ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਸੋਹਣਾ ਥਣ ਜੀ, ਸੋਹਣਾ ਮੂੰਹ ਮੱਥਾ। ਤੋਰ ਕੇ ਦਿਖਾ ਦਿਓ ਜੀ। ਕਿੰਨੇ ਕਿਲੋ ਦੁੱਧ ਦੇ ਦੂ ਜੀ?
ਇਹ 14-15 ਤੋਂ ਬਾਹਰ ਹੋਊਗੀ ਜੀ।
ਠੀਕ ਆ ਬਾਈ, 14-15 ਕਿਲੋ ਦੁੱਧ ਦੀ ਉਮੀਦ ਕਰਦੇ ਹੋ। ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਆ। ਹਜੇ 5-6 ਦਿਨਾਂ ਦੀ ਕੱਚੀ ਹੈ, ਹੋਰ ਤੀਕਰ ਹਵਾਨਾ ਪੂਰਾ ਭਰ ਲੈਣਾ। ਲਿਆਓ ਜੀ ਵਾਪਸ। ਸੋਹਣਾ ਮੂੰਹ ਮੱਥਾ, ਪਹਿਲੇ ਸੂਏ ਸੂਣਾ ਗਾਂ ਨੇ, ਦੇਖ ਸਕਦੇ ਹੋ। ਠੰਡੀ ਸੀਲ ਪੂਰੀ ਆ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦਾ ਏ। ਇਹਦਾ ਕੀ ਮੁੱਲ ਹੈ ਜੀ?
ਇਹਦਾ ਮੁੱਲ 45,000 ਹੈ ਜੀ, ਥੋੜਾ ਬਹੁਤਾ ਮਾਣ ਤਾਣ ਕਰਾਂਗੇ।
ਠੀਕ ਆ, ਫਿਕਸ ਜਿਹਾ ਹੀ ਪ੍ਰਾਈਸ ਆ ਜੀ?
ਹਾਂਜੀ।
45,000 ਰੁਪਿਆ ਬਾਈ ਡਿਮਾਂਡ ਕਰਦੇ ਆ। ਬਾਈ ਕਹਿੰਦਾ ਫਿਕਸ ਜਿਹਾ ਹੀ ਪ੍ਰਾਈਸ ਆ, ਪਰ ਫਿਰ ਵੀ ਜਿਹੜਾ ਵੀਰ ਆਊਗਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਜੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।